ਸਭ ਤੋਂ ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਾ ਲਿਆ, 41 ਇੰਚ ਇਹਨਾਂ ਦੀ ਲੰਬਾਈ ਆ। ਤੇ ਇੱਥੋਂ ਆਪਾਂ ਫਿਰ ਇਹਨਾਂ ਦਾ ਸ਼ੋਲਡਰ ਦਾ ਨਿਸ਼ਾਨ ਲਾਇਆ, 13 ਇੰਚ ਤੀਰਾ ਵਾ। ਤੇ ਇੱਥੋਂ 7.5 ਇੰਚ ਆਪਾਂ ਮੋਢੇ ਦਾ ਨਿਸ਼ਾਨ ਲਾ ਲਿਆ, 7.5 ਇੰਚ ਮੋਢੇ ਦਾ ਨਿਸ਼ਾਨ ਲਗਾ ਲਿਆ। ਠੀਕ ਹੈ ਜੀ, 7.5 ਇੰਚ ਤੇ 22 ਇੰਚ, 11 ਤੋਂ ਡਬਲ ਕਰਕੇ 11 ਇੰਚ, 22 ਇੰਚ ਚੈਸਟ ਆ, 23.5 ਕਮਰ ਆ। ਤੇ ਇਹਨਾਂ ਦੀ ਸਾਈਡ ਸਿਲਾਈ 17.5 ਇੰਚ ਆ ਤੇ ਇੱਥੋਂ 17.5 ਤੋਂ ਇਹਨਾਂ ਦੀ 28.5 ਇੰਚ ਹਿੱਪ ਆ। ਤੇ ਇਹਨਾਂ ਦਾ ਪੇਟ ਮੋਟਾ ਵਾ, ਇਸ ਕਰਕੇ ਇਹਨਾਂ ਦੀ ਇਹ ਕਮਰ ਪਲੇਟਾਂ ਪਾਉਣ ਤੋਂ ਬਾਅਦ ਆਪਾਂ ਫਿਟਿੰਗ ਚੈੱਕ ਕਰਨੀ ਆ। 23.5 ਇੰਚ ਦਾ ਨਿਸ਼ਾਨ ਲਾ ਕੇ ਇਹ ਬ੍ਰੈਸਟ ਦੀ ਸਿਲਾਈ ਅੰਦਰ ਨੂੰ ਜਾਏਗੀ ਤੇ ਪੇਟ ਮੋਟਾ ਹੋਣ ਕਰਕੇ ਆਪਾਂ ਇੱਥੋਂ ਇਹਦੀ ਸਿਲਾਈ ਥੋੜੀ ਬਾਹਰ ਨੂੰ ਕੱਢਾਂਗੇ, ਮਟਕਾ ਸ਼ੇਪ ਸਿਲਾਈ ਮਾਰਾਂਗੇ। ਜਿਹਦਾ ਪੇਟ ਮੋਟਾ ਹੁੰਦਾ, ਉਹਦੀ ਸਿਲਾਈ ਇੱਥੋਂ ਹਮੇਸ਼ਾ ਮਟਕਾ ਸ਼ੇਪ 'ਚ ਹੀ ਵੱਜਦੀ ਹੈ, ਤਾਂ ਕਿ ਪੇਟ ਤੋਂ ਥੋੜਾ ਟਾਈਟ ਨਾ ਹੋਵੇ। ਤੇ ਸੋ ਆਹ ਆਪਾਂ ਨਿਸ਼ਾਨ ਲਾ ਲਿਆ ਜੀ ਪਲੇਟਾਂ ਦਾ, 12 ਇੰਚ ਤੇ ਪਲੇਟ ਤਿਆਰ ਆ। ਉੱਪਰ ਤੋਂ ਆਪਾਂ ਲੈ ਕੇ 12.5 ਇੰਚ ਤੇ ਨਿਸ਼ਾਨ ਲਾਇਆ, 6 ਇੰਚ ਦੀ ਪਲੇਟ ਹੈਗੀ ਆ। ਇਹ 1.75 ਇੰਚ ਤੇ ਆ ਤੇ ਇਹ ਪਲੇਟ ਆਪਣੀ 2 ਇੰਚ ਤੇ ਆ। I hope ਤੁਹਾਨੂੰ ਸਾਰਿਆਂ ਨੂੰ ਸਮਝ ਆ ਗਈ ਹੋਣੀ ਆ। ਅਗਰ ਨਹੀਂ ਆਈ ਹੋਈ ਤਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ, ਆਪਾਂ ਦੁਬਾਰਾ ਡਰਾਫਟ ਬਣਾ ਲਾਂਗੇ। ਓਕੇ, thank you ਜੀ।